ਲੈ ਦੀਦੀ, ਗੱਲ ਸੁਣ ਹੀ ਲਈ ਫਿਰ ਤੁਸੀਂ ਵੀ। ਕੋਈ ਨਾ, ਮੈਂ ਨਾ ਅੱਜ ਪੈਸੇ ਦਾ ਹਿੱਲਾ ਕਰਕੇ ਹੀ ਆਵਾਂਗੀ, ਤੁਸੀਂ ਬੈਠੋ ਤਾਂ ਸਹੀ।
ਤੋਂ ਇਹਦੀ ਭੈਣ ਨੇ ਇਹਨੂੰ ਕਹਿ ਦਿੱਤਾ ਕਿ ਮੇਰੇ ਤੋਂ ਤਾਂ ਰੋਟੀ ਖਾਣ ਨੂੰ ਪੈਸੇ ਨਹੀਂ ਹੈਗੇ, ਮੈਂ ਇੰਨੇ ਪੈਸੇ ਕਿੱਥੋਂ ਦੇ ਦੂੰਗੀ?
ਪਰ ਹਮਸਫਰ ਨੂੰ ਵੀ ਨਾ ਤਾਂ ਆਪਣੀ ਜਨਾਨੀ ਨਾਲ ਪਿਆਰ ਆ, ਨਾ ਹੋਣ ਵਾਲੇ ਬੱਚੇ ਨਾਲ ਪਿਆਰ ਆ, ਇਹਨੂੰ ਤਾਂ ਸਿਰਫ ਪੈਸਾ ਹੀ ਦਿਸਦਾ।
ਆ ਬਲੱਡ ਟੈਸਟ ਦੀ ਰਿਪੋਰਟ ਦੇ ਵਿੱਚ ਟਾਈਫਾਇਡ ਤੇ ਆ ਗਿਆ, ਹਲੇ ਐਕਸਰੇ ਦੀ ਰਿਪੋਰਟ ਆਉਣੀ ਆ ਤੇ ਪਤਾ ਨਹੀਂ ਉਹਨੇ ਤੁਹਾਨੂੰ ਕੀ ਕੀ ਟੈਨਸ਼ਨ ਪਾਉਣੀ ਆ।
ਬਸ ਫਿਰ ਜੋ ਮੇਰੀ ਮਾਂ ਬੋਲਦੀ ਆ ਤੇ ਭੈਣ ਬੋਲਦੀ, ਇੱਧਰੋਂ ਸੁਣ ਤੇ ਉੱਧਰੋਂ ਕੱਢ ਦੇ। ਹਾਂ, ਮੈਂ ਇਸ ਗੱਲ ਦੀ ਗਰੰਟੀ ਦਿੰਦਾ, ਮੇਰੇ ਕਰਕੇ ਤੇਰੀ ਅੱਖਾਂ 'ਚ ਹੰਝੂ ਨਹੀਂ ਆਊਗਾ।
ਚਲੋ ਦੀਦੀ, ਚਾਹੇ ਉਹ ਇਧਰੋਂ ਆਵੇ ਚਾਹੇ ਇਧਰੋਂ ਆਵੇ, ਤੁਹਾਨੂੰ ਤਾਂ ਪੈਸਿਆਂ ਦਾ ਮਤਲਬ ਆ, ਜੋ ਕਿ ਆਣੇ ਨਹੀਂ।
ਨਾ ਕਿਹੜੀ ਫੈਮਿਲੀ ਨੂੰ ਦੇ ਦਈਏ? ਸਾਰੀ ਫੈਮਲੀਆਂ ਵਾਲੇ ਕਿਰਾਇਆ ਤੰਗ ਕਰਕੇ ਦਿੰਦੇ ਨੇ।
ਮੇਰੇ ਕੋਲ ਹੈਗੀ ਇੱਕ ਫੈਮਿਲੀ, ਜੇ ਤੁਸੀਂ ਕਹੋ ਤਾਂ ਮੈਂ ਸਵੇਰੇ ਲੈ ਆਨਾ। ਨਾਲੇ ਦੋ ਮਹੀਨੇ ਦਾ ਕਿਰਾਇਆ ਉਹ ਐਡਵਾਂਸ ਹੀ ਦੇਣਗੇ।
ਆਰਵ, ਆ ਦੇਖ, ਆਪਣਾ ਮੰਜਾ ਇੱਕਦਮ ਨਵਾਂ ਹੋ ਗਿਆ ਨਾ। ਅੰਕਲ ਅੱਠ ਸੌ ਰੁਪਇਆ ਮੰਗਦਾ ਪਿਆ ਸੀ। ਮੈਂ ਕਿਹਾ ਅੰਕਲ, ਇੰਨੇ ਤਾਂ ਮੈਂ ਪੈਸੇ ਦੇ ਨਹੀਂ ਸਕਦੀ। ਉਹ ਕਹਿੰਦੇ ਪੁੱਤਰ, ਜੇ ਤਾਂ ਇਹੀ ਨਵਾਨ ਪਵਾ ਲੇਂਗੀ ਤੇ ਸੌ ਰੁਪਏ 'ਚ ਕਰ ਦਾਂਗਾ। ਮੈਂ ਕਿਹਾ ਕੋਈ ਨਾ ਅੰਕਲ ਜੀ, ਇਹੀ ਪਾ ਦਿਓ।
ਗਰੀਬ ਹੀ ਮੰਮੀ ਗਰੀਬ ਦਾ ਦੁੱਖ ਸਮਝ ਸਕਦਾ ਹੈ।
ਬਸ ਆਰਵ, ਹੌਲੀ ਹੌਲੀ ਨਾ ਇੱਦਾਂ ਹੀ ਮਿਹਨਤ ਕਰਕੇ ਆਪਾਂ ਪੈਸੇ ਕਮਾਈ ਜਾਣੇ ਆ ਤੇ ਆਪਣੇ ਘਰ ਦੀਆਂ ਚੀਜ਼ਾਂ ਬਣਾ ਲਾਂਗੇ।
ਫੇਰ ਵੀ ਕਾਫੀ ਟਾਈਮ ਲੱਗ ਜੂਗਾ, ਪਰ ਹਿੰਮਤ ਨਹੀਂ ਹਾਰਨੀ।
ਆਰਵ, ਮੇਰੀ ਹਿੰਮਤ ਨਾ ਤੁਸੀਂ ਦੋਨੋਂ ਹੋ। ਨਾਲੇ ਮੇਰੀ ਗੱਲ ਸੁਣ, ਅਰਨਵ ਕਿੱਥੇ ਹੈ?
ਮੰਮੀ, ਕਾਫੀ ਦੇਰ ਬਾਅਦ ਉਹਦੇ ਚਿਹਰੇ ਤੇ ਮੁਸਕਾਨ ਆਈ ਹੈ।
ਆਰਵ ਮੇਰੇ ਕੋਲੋਂ ਵੀਹ ਰੁਪਏ ਲੈ ਕੇ ਗਿਆ ਵੈ, ਮੈਨੂੰ ਲੱਗਦਾ ਮੁਕਾ ਕੇ ਮੁੜੂਗਾ।
ਨਾ ਨਾ ਜੈਸਮੀਨ, ਇਸ ਗੱਲੋਂ ਤਾਂ ਤੇਰਾ ਮੁੰਡਾ ਬਹੁਤ ਹੀ ਚੰਗਾ। ਇੱਕ ਚਾਕਲੇਟ ਆਪਦੇ ਲਈ ਲੈ ਕੇ ਆਇਆ, ਇੱਕ ਆਪਦੇ ਭਰਾ ਲਈ ਲੈ ਕੇ ਆਇਆ। ਰਾਤ ਸੇਬ ਖਾ ਲਏ, ਹੁਣ ਚਾਕਲੇਟਾਂ ਕਰਾ ਲੀਆਂ, ਇੱਧਰ ਵੀ ਮੂੰਹ ਮਿੱਠਾ ਕਰਾ ਦੋ।
ਹਾਂਜੀ ਹਾਂਜੀ ਦੀਦੀ। ਆਰਵ, ਜਿਹੜੇ ਮੈਂ ਤੈਨੂੰ ਪੈਸੇ ਆਂਟੀ ਨੂੰ ਦੇਣ ਨੂੰ ਦਿੱਤੇ ਸੀ ਨਾ, ਦੇ ਦੇ।
ਆ ਕੀ ਤਿੰਨ ਹਜ਼ਾਰ? ਮੇਰੀ ਗੱਲ ਤੁਹਾਡੇ ਨਾਲ ਛੇ ਹਜ਼ਾਰ ਦੀ ਹੋਈ ਸੀ।
ਓਹੋ ਦੀਦੀ, ਫਿਕਰ ਕਿਉਂ ਕਰਦੇ ਹੋ? ਇਹ ਆ ਗਏ ਨਾ, ਉਹ ਵੀ ਦੇ ਦਾਂਗੀ।
ਆ ਜਾਣਗੇ ਨਹੀਂ ਦੋ। ਕਦੇ ਤੁਸੀਂ ਸੇਬ ਖਾਂਦੇ ਹੋ, ਕਦੇ ਚਾਕਲੇਟਾਂ। ਦੋ ਚਾਰ ਸੌ ਜਿਹੜਾ ਇਹਦੇ ਤੇ ਖਰਾਬ ਕੀਤਾ, ਉਹੀ ਮੈਨੂੰ ਦੇ ਦਿੰਦੇ।
ਓਹੋ ਦੀਦੀ, ਬੱਚਿਆਂ ਦਾ ਖਾਧਾ ਕਿਉਂ ਗਿਣਦੇ ਪਏ ਹੋ? ਮੈਂ ਤਾਂ ਦੇਖੋ ਸਗੋਂ ਨਵੀਂ ਨਵਾਰ ਨਹੀਂ ਪਵਾਈ, ਇਹੀ ਮੰਜਾ ਠੀਕ ਕਰਵਾ ਲਿਆ ਸੌ ਰੁਪਏ 'ਚ। ਮੈਂ ਕਿਹਾ ਜਿੱਥੋਂ ਪੈਸੇ ਬਚਦੇ ਆ ਉੱਥੋਂ ਬਚਾਵਾਂ। ਦੀਦੀ, ਜੇ ਮੈਂ ਇਹਦੇ ਤੇ ਅੱਠ ਸੌ ਰੁਪਇਆ ਲਾ ਦਿੰਦੀ ਤੇ ਮੈਂ ਕਿਹੜਾ ਤੁਹਾਡੇ ਕੋਲ ਮੰਗ ਲੈਣਾ ਸੀ?
ਤੂੰ ਮੈਥੋਂ ਮੰਗ ਵੀ ਨਹੀਂ ਸਕਦੀ, ਮੰਜਾ ਤਾਂ ਸਾਡਾ ਹੀ ਹੈ ਨਾ, ਅਸੀਂ ਤੈਨੂੰ ਵਰਤਣ ਨੂੰ ਦਿੱਤਾ। ਸ਼ੁਕਰ ਮਨਾਓ ਅਸੀਂ ਤੁਹਾਨੂੰ ਮੰਜਾ ਵਰਤਣ ਨੂੰ ਦਿੱਤਾ ਹੋਇਆ, ਨਹੀਂ ਭੂੰਜੇ ਪੈ ਪੈ ਕੇ ਨਾ ਤੁਹਾਡੀ ਪਿੱਠ ਆਕੜ ਜੇ।
ਕੋਈ ਗੱਲ ਨਹੀਂ ਆਂਟੀ ਜੀ, ਜੇ ਤੁਹਾਨੂੰ ਲੋੜ ਹੈ ਨਾ, ਲੈ ਜਾਓ ਆਹ ਮੰਜਾ।
ਪਰ ਮੰਮੀ, ਮੈਨੂੰ ਤਾਂ ਨੀਚੇ ਨੀਂਦ ਹੀ ਨਹੀਂ ਆਉਂਦੀ।
ਕਾਕਾ, ਆਕੜ ਉਨੀ ਕੁ ਰੱਖੀ ਦੀ ਹੁੰਦੀ ਹੈ ਜਿੰਨੀ ਕੁ ਪੁੱਗ ਜੇ। ਉਮਰ ਤੋਂ ਜ਼ਿਆਦਾ ਨਾ ਆਕੜ ਬੱਚੇ ਨੂੰ ਤੰਗ ਕਰਦੀ ਹੁੰਦੀ ਹੈ।
ਆਂਟੀ ਜੀ, ਮੈਂ ਆਕੜਦਾ ਨਹੀਂ ਪਿਆ, ਮੈਂ ਕਹਿ ਰਿਹਾ ਆਪਣਾ ਮੰਜਾ ਲੈ ਜਾਓ। ਆਂਟੀ ਜੀ, ਰਹੀ ਗੱਲ ਇਹਦੀ ਨੀਂਦ ਦੀ, ਓਏ ਤੂੰ ਮੰਮੀ ਦੀ ਗੋਦੀ 'ਚ ਸੋ ਜੀ, ਕਿਉਂਕਿ ਮਾਂ ਦੀ ਗੋਦੀ ਵਰਗਾ ਸਕੂਨ ਕਿਤੇ ਨਹੀਂ।
ਨਾ ਰੱਖ ਲਾ ਮੰਜਾ, ਤੂੰ ਵੀ ਕੀ ਯਾਦ ਰੱਖੇਂਗਾ। ਨਾਲੇ ਜੈਸਮੀਨ, ਜਿਹੜਾ ਬਾਕੀ ਦਾ ਤਿੰਨ ਹਜ਼ਾਰ ਰੁਪਈਆ ਨਾ, ਉਹ ਹੱਥਾਂ ਤੱਕ ਪਹੁੰਚਦਾ ਕਰਦੀ।
ਦੀਦੀ, ਸ਼ਾਮ ਤੱਕ ਮੈਂ ਪੂਰੀ ਕੋਸ਼ਿਸ਼ ਕਰਾਂਗੀ। ਮੈਨੂੰ ਨਾ ਇੱਕ ਆਪਣੇ ਤੋਂ ਉਮੀਦ ਹੈਗੀ ਹੈ ਕਿ ਉਹ ਮੇਰਾ ਔਖੇ ਵੇਲੇ ਸਾਥ ਦੇ ਦੇਗਾ। ਜੇ ਉਹਨਾਂ ਨੇ ਮੈਨੂੰ ਪੈਸੇ ਦੇ ਦਿੱਤੇ ਨਾ, ਤੇ ਮੈਂ ਤੁਹਾਨੂੰ ਸਾਰੇ ਦੇ ਦਾਂਗੀ।
ਸ਼ਾਮ ਤੱਕ ਪੈਸੇ ਪਹੁੰਚਦੇ ਕਰਦੀ, ਨਹੀਂ ਇਸ ਵਾਰ ਮੈਂ ਨਹੀਂ ਆਉਣਾ, ਮੇਰੇ ਘਰ ਵਾਲਾ ਆਊਗਾ। ਤੇਰੇ ਵੱਡੇ ਮੁੰਡੇ 'ਚ ਨਾ ਉਮਰ ਤੋਂ ਵੱਧ ਗੁੱਸਾ ਗਾ, ਕਿਤੇ ਇਹਨੂੰ ਇਹਦਾ ਗੁੱਸਾ ਹੀ ਨਾ ਲੈ ਬੈਠੇ।
ਮੇਰੀ ਗੱਲ ਸੁਣੋ ਆਰਵ, ਅਰਨਵ, ਆਂਟੀ ਦੀਆਂ ਗੱਲਾਂ ਨੂੰ ਨਾ ਜ਼ਿਆਦਾ ਸੋਚਣਾ ਨਹੀਂ ਹੈਗਾ। ਤੁਸੀਂ ਆਪਣੀ ਚੋਕਲੇਟ ਖਾਓ, ਮੈਂ ਕੰਮ ਕਰਕੇ ਆਈ।
ਮੰਮੀ, ਅੱਜ ਕੋਈ ਉਧਰੋਂ ਆਵਾਜ਼ ਹੀ ਨਹੀਂ ਆਉਂਦੀ ਪਈ, ਮਾਹੌਲ ਸਾਰਾ ਐ ਸਾਇਲੈਂਟ ਪਿਆ।
ਉਹ ਮੇਰੀ ਨੂੰਹ ਨਾ ਬਿਮਾਰ ਆ, ਉਹ ਪਾਗਲ ਆ ਜੇ ਕੱਲੀ ਬੁੜਬੁੜਾਈ ਜਾਊਗੀ।
ਮੰਮੀ, ਮੈਨੂੰ ਇੱਕ ਗੱਲ ਦੱਸੋ, ਇਹਦੀ ਮਾਂ ਦਾ ਇਹਨੂੰ ਫੋਨ ਨਹੀਂ ਆਂਦਾ? ਕਦੇ ਇਹਨੂੰ ਇਹਦੀ ਮਾਂ ਨਾਲ ਗੱਲ ਕਰਦੇ ਮੈਂ ਸੁਣਿਆ ਹੀ ਨਹੀਂ।
ਉਹ ਨਹੀਂ ਨਹੀਂ, ਆਂਦਾ ਇਹਦੀ ਮਾਂ ਦਾ ਫੋਨ। ਮੈਂ ਵੀ ਬੜੀ ਚਲਾਕ ਆ ਫਿਰ। ਇਹਦੀ ਮਾਂ ਦਾ ਨਾ ਫੋਨ ਜਦੋਂ ਆਉਂਦਾ, ਸਪੀਕਰ ਤੇ ਲਗਾ ਕੇ ਫਿਰ ਮੈਂ ਵੀ ਗੱਲਾਂ ਸੁਣਦੀ ਆ।
ਹਾਂ ਮੰਮੀ, ਇਹ ਤਾਂ ਤੁਸੀਂ ਬਹੁਤ ਵਧੀਆ ਕੀਤਾ। ਜਦ ਮੈਂ ਫੋਨ ਕੀਤਾ ਸੀ, ਪਤਾ ਨਾ ਮੇਰੀ ਸੱਸ ਕਹਿੰਦੀ ਆ ਕਿ ਸਪੀਕਰ ਤੇ ਲਾ।
ਫਿਰ ਲਾਈ ਸੀ ਨਾ ਤੇਰੀ ਸੱਸ ਨੂੰ ਝਾੜ ਮੈਂ ਕਿ ਸਾਡੇ ਇਹ ਰਿਵਾਜ ਨਹੀਂ ਚੱਲਦਾ। ਉਹਨੂੰ ਕੀ ਪਤਾ ਇਹ ਰਿਵਾਜ ਤਾਂ ਮੈਂ ਹੀ ਸ਼ੁਰੂ ਕੀਤੇ ਆ।
Mummy, I am proud of you ਮਾਤਾ, ਲਵ you ਆ। ਹੁਣ ਮੇਰੀ ਗੱਲ ਤਾਂ ਸੁਣੋ, ਘਰ ਦੇ ਵਿੱਚ ਨਾ ਸਾਇਲੈਂਸ ਜਿਹਾ ਮਾਹੌਲ ਹੈ, ਕੋਈ ਲਾਓ ਹਾਂ ਤੜਕਾ, ਮਜ਼ਾ ਆ ਜੇ।
ਇੰਨੀ ਕੁ ਗੱਲ ਆ। ਨੀ ਬਿਮਾਰੀਏ, ਇੱਧਰ ਆ ਤਾਂ।
ਹਾਂਜੀ ਮੰਮੀ ਜੀ।
ਆ ਫੇਰ ਬੰਨ ਲਈ ਚੁੰਨੀ ਸਿਰ ਤੇ। ਲਵਪ੍ਰੀਤ, ਐਰਕੀ ਮੈਂ ਜਾਣਾ ਮਾਤਾ ਦੇ, ਉੱਥੋਂ ਨਾ ਉਹ ਵਾਲੀ ਚੁੰਨੀ ਲੈ ਕੇ ਆਊਂ ਜਿਹਦੇ ਤੇ ਜੈ ਮਾਤਾ ਦੀ ਲਿਖਿਆ ਹੁੰਦਾ, ਤੇ ਪੱਕੀ ਆਪਣੇ ਮੱਥੇ ਨੂੰ ਬੰਨ ਲਈ।
ਉਹ ਤਾਂ ਮੰਮੀ, ਮੈਂ ਸਵੇਰੇ ਨਾ ਧੁੱਪ 'ਚ ਕੱਪੜੇ ਧੋਤੇ ਸੀਗੇ ਤੇ ਉਹਦੇ ਕਰਕੇ ਸਿਰ ਦੁਖੀ ਜਾਂਦਾ।
ਨਾ ਨਾ, ਮੈਨੂੰ ਤੇਰੀ ਚੁੰਨੀ ਬੰਨਣ ਤੇ ਕੋਈ ਇਤਰਾਜ਼ ਨਹੀਂ ਹੈਗਾ। ਮੈਂ ਤੇ ਇਹ ਕਹਿੰਨੀ ਆ, ਜਦੋਂ ਘਰੇ ਕੋਈ ਆਊਗਾ ਤੇ ਨਾ ਤੇਰੇ ਸਿਰ ਤੇ ਚੁੰਨੀ ਬੱਝੀ ਦੇਖੂਗਾ ਤੇ ਉਹੀ ਕਹੂਗਾ, ਇਹ ਮਾਤਾ ਦੀ ਭਗਤਣ ਲੱਗਦੀ ਆ। ਜਦੋਂ ਅਗਲਾ ਤੇਰੇ ਮੱਥੇ ਲੱਗੂਗਾ ਨਾ, ਉਹ ਸਤਿ ਸ੍ਰੀ ਅਕਾਲ ਦੀ ਥਾਂ ਤੇ ਤੈਨੂੰ ਜੈ ਮਾਤਾ ਦੀ ਕਹੂਗਾ।
ਤੇ ਵਧੀਆ ਗੱਲ ਹੈ ਨਾ ਲਵਪ੍ਰੀਤ, ਉਹ ਬਹਾਨੇ ਸਿਰ ਤੇਰੇ ਮੂੰਹੋਂ ਵੀ ਸਾਰਾ ਦਿਨ ਜੈ ਮਾਤਾ ਦੀ ਜੈ ਮਾਤਾ ਦੀ ਨਿਕਲੀ ਜਾਊ। ਕੀ ਪਤਾ ਮਾਤਾ ਦਾ ਨਾਮ ਜਪਣ ਨਾਲ ਤੇਰੇ ਅੰਦਰ ਜਿਹੜੀਆਂ ਬਿਮਾਰੀਆਂ ਛੱਤੀ ਸੌ ਪੈਦਾ ਹੋ ਰੱਖੀਆਂ, ਉਹੀ ਹੌਲੀ ਹੌਲੀ ਕਰਕੇ ਦੂਰ ਹੋ ਜਾਣ।
ਰਾਧਿਕਾ ਦੀਦੀ, ਮੈਂ ਕਿਹੜਾ ਸ਼ੌਂਕ ਨੂੰ।
ਚੁੱਪ ਕਰ, ਬਸ ਇੱਕੋ ਹੀ ਡਾਇਲੌਗ ਆ ਤੇਰੇ ਕੋਲ ਹਰ ਵੇਲੇ ਵੀ ਮੈਂ ਕਿਹੜਾ ਸ਼ੌਂਕ ਨਾਲ ਮੱਥੇ ਤੇ ਚੁੰਨੀ ਬੰਨ੍ਹਦੀ ਆ, ਮੇਰੇ ਕਿਹੜਾ ਸ਼ੌਂਕ ਨਾਲ ਇੱਥੇ ਦਰਦ ਹੁੰਦੀ ਆ, ਮੈਂ ਕਿਹੜਾ ਸ਼ੌਂਕ ਨਾਲ ਦਵਾਈ ਖਾਂਦੀ ਆ। ਹੋਰ ਕੁਛ ਹੈਗਾ ਇਸ ਤੋਂ ਇਲਾਵਾ ਤੇਰੇ ਕੋਲ?
ਚਲੋ ਛੱਡੋ ਸਾਰੀਆਂ ਗੱਲਾਂ, ਤੁਸੀਂ ਮੈਨੂੰ ਇਹ ਦੱਸੋ ਕਿ ਮੈਨੂੰ ਕਾਹਦੇ ਲਈ ਬੁਲਾਇਆ? ਕਿਉਂਕਿ ਨਾ ਟਾਈਫਾਇਡ ਕਰਕੇ ਮੇਰੇ ਕੋਲ ਬਾਹਲੀ ਦੇਰ ਖੜਿਆ ਨਹੀਂ ਜਾਂਦਾ।
ਖੜਾਉਣ ਨੂੰ ਮੈਂ ਕਿਹੜਾ ਤੈਨੂੰ ਚੌਂਕ ਵਾਲੀਆਂ ਲਾਈਟਾਂ ਤੇ ਖਿਲਾਰਤਾ ਜਿਹੜਾ ਤੂੰ ਟ੍ਰੈਫਿਕ ਪਾਸੇ ਕਰਨਾ। ਮੇਰੀ ਧੀ ਨੂੰ ਨਾ ਭੁੱਖ ਲੱਗੀ ਆ, ਜਾਂ ਇਹਦੇ ਵਾਸਤੇ ਪੋਹਾ ਬਣਾ ਕੇ ਲਿਆ।
ਮੰਮੀ, ਪੋਹਾ? ਮੈਨੂੰ ਵੀ ਪਤਾ ਕਿ ਦੀਦੀ ਪੋਹਾ ਨਾ ਵੈਜੀਟੇਬਲ ਵਾਲਾ ਖਾਂਦੇ ਨੇ, ਤੇ ਤੁਹਾਨੂੰ ਵੀ ਪਤਾ ਕਿ ਵੈਜੀਟੇਬਲ ਕੱਟਣ ਨੂੰ ਤੇ ਮੁੜ ਕੇ ਤੜਕਾ ਲਾਉਣ ਨੂੰ ਬਹੁਤ ਟਾਈਮ ਲੱਗ ਜਾਣਾ, ਤੇ ਮੇਰੇ 'ਚ ਇੰਨੀ ਹਿੰਮਤ ਨਹੀਂ ਹੈਗੀ ਕਿ ਮੈਂ ਜ਼ਿਆਦਾ ਟਾਈਮ ਖੜ੍ਹ ਸਕਾਂ।
ਨਾ ਨਾ ਮੰਮੀ, ਆ ਜਦੋਂ ਤੇਰੀ ਨੂੰਹ ਇਹੋ ਜਿਹੀਆਂ ਗੱਲਾਂ ਕਰਦੀ ਆ ਨਾ, ਮੈਨੂੰ ਤਾਂ ਨਾ ਸੱਚੀ ਆਪਣੇ ਭਰਾ ਤੇ ਤਰਸ ਹੀ ਆਉਣ ਲੱਗ ਜਾਂਦਾ, ਕਿੱਥੇ ਫਸ ਗਿਆ ਵਿਚਾਰਾ।
ਨਾ, ਇੱਕ ਸਿਫਤ ਆ ਰਾਧਿਕਾ ਮੇਰੀ ਨੂੰਹ ਦੀ।
ਕਿਹੜੀ? ਉਹੀ ਜਿਹੜੀ ਤੁਸੀਂ ਸੂਟਾਂ ਹੀ ਦੱਸੀ ਸੀ ਇਹਦੀ?
ਨਾ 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 ਨਾ, ਸਰੀਰ ਚ ਇਹਦੇ ਭਾਵੇਂ ਜਾਨ ਨਹੀਂ ਹੈਗੀ, ਪਰ ਜ਼ਬਾਨ 'ਚ ਪੂਰੀ ਜਾਨ ਆ।
ਹਾਂ,
ਬੋਲੇ ਬਿਨਾ ਇਹ ਤੋਂ ਰਹਿ ਨਹੀਂ ਹੁੰਦਾ।
ਚਲੋ ਦੀਦੀ, ਆਪਾਂ ਇੱਦਾਂ ਕਰ ਲੈਂਦੇ ਹਾਂ, ਤੁਸੀਂ ਵੈਜੀਟੇਬਲ ਕੱਟ ਲਓ ਤੇ ਮੈਂ ਪੋਹਾ ਬਣਾ ਲਾਂਗੀ, ਰਲ ਮਿਲ ਕੇ ਬਣਾ ਲੈਂਦੇ ਹਾਂ।
ਕਿਉਂ, ਮੇਰੀ ਧੀ ਕਾਹਦੇ ਕੰਮ ਕਰੇਗੀ? ਤੂੰ ਕਰ ਜਾ ਕੇ।
ਰਾਧਿਕਾ, ਰਾਧਿਕਾ।
ਛੱਡ ਮੰਮੀ, ਅਗਲੀ ਵਾਰੀ ਖਾਊਂਗੀ ਮੈਂ ਪੋਹਾ। ਆ ਵੀ ਤੇਰੀ ਨੂੰਹ ਦੇ ਹੱਥ ਦਾ ਬਣਿਆ ਹੋਇਆ। ਆ ਗਏ ਲੈਣ ਮੈਨੂੰ, ਚੱਲੀ ਆ ਮੈਂ।
ਆ ਇਹਨੂੰ ਨਾ ਲਾਲਾ, ਉਹ ਜਵਾਈ ਭਾਈ ਆਇਆ ਘਰੇ, ਉਹ ਦੇਖੂਗਾ ਤੇ ਕੀ ਕਹੂਗਾ? ਓਹੋ, ਤੇਰੀਆਂ ਤਾਂ ਬਾਹਾਂ ਦਰਦ ਹੋਣੀਆਂ, ਤੇਰੇ ਤੋਂ ਤਾਂ ਚੁੰਨੀ ਵੀ ਨਹੀਂ ਉਤਰਨੀ, ਮੈਂ ਹੀ ਲਾ ਦਿੰਨੀ ਆ।
ਉਹ ਆ ਜਾ, ਚੱਲ ਵੜੀਏ ਘਰ ਨੂੰ।
ਥੱਲਿਓਂ ਉੱਪਰ ਆ ਗਏ ਹੋ, ਇੱਥੇ ਤੱਕ ਵਾਜਾਂ ਮਾਰੀ ਜਾਂਦੇ ਹੋ, ਥੋੜਾ ਅੰਦਰ ਵੀ ਆ ਜਾਓ।
ਉਹ ਸ਼ੁਕਰ ਆ ਭਰਾਵਾ, ਤੂੰ ਵੀ ਸਾਡੇ ਘਰੇ ਆਇਆ ਆ, ਨਹੀਂ ਤਾਂ ਤੂੰ ਬਾਹਰੋਂ ਹੀ ਮੁੜ ਜਾਨਾ ਆ।
ਮੈਂ ਤੈਨੂੰ ਘਰ ਲੈ ਕੇ ਜਾਣ ਵਾਸਤੇ ਆਇਆ ਤੇ ਚੱਲ। ਨਾਲੇ ਮੰਮੀ ਨੂੰ ਥੋੜਾ ਜਿਹਾ ਕਿਹਾ ਕਰੋ, ਜੇ ਇੱਥੇ ਚਾਰ ਚਾਰ ਦਿਨ ਰਹਿਣਾ ਨਾ ਤੇ ਬੱਚੇ ਨਾਲ ਲਿਆਇਆ ਕਰੇ। ਉਹ ਸਾਰਾ ਦਿਨ ਮੰਮੀ ਮੰਮੀ ਕਰਦੇ ਰਹਿੰਦੇ ਆ ਤੇ ਤੂੰ ਇੱਥੇ ਬੈਠੀ ਆ। ਉਸ ਤੋਂ ਬਾਅਦ ਨਾ ਤੂੰ ਉਹਨਾਂ ਨੂੰ ਫੋਨ ਕਰਦੀ ਆ ਤੇ ਨਾ ਉਹਨਾਂ ਨਾਲ ਵੀਡੀਓ ਕਾਲ ਤੇ ਗੱਲ ਕਰਦੀ ਆ।
ਓਹੋ ਪੁੱਤ, ਕੀ ਆ ਨਾ, ਅਸੀਂ ਦੋਨਾਂ ਮਾਵਾਂ ਧੀਆਂ ਨੇ ਗੱਲਾਂ ਕਰਨੀਆਂ ਹੁੰਦੀਆਂ ਤੇ ਬੱਚੇ ਫੁਰ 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 ਕਰਦੇ ਰਹਿੰਦੇ ਨੇ।
ਅੱਠ ਸਾਲ ਹੋ ਗਏ ਮੰਮੀ ਮੇਰੇ ਵਿਆਹ ਨੂੰ। ਅੱਠ ਸਾਲ 'ਚ ਪਤਾ ਨਹੀਂ ਕਿਹੜਾ ਇਹੋ ਜਿਹਾ ਮੁੱਦਾ ਵਾ ਜਿਹੜਾ ਨਾ ਤੁਹਾਡਾ ਦੋਨਾਂ ਦਾ ਫੋਨ ਤੇ ਖਤਮ ਹੁੰਦਾ, ਨਾ ਮਿਲ ਕੇ ਖਤਮ ਹੁੰਦਾ। ਬੱਚੇ ਤਾਂ ਘਰੇ ਵੀ ਫੁਰ-ਫੁਰ ਕਰਦੇ ਫਿਰਦੇ ਨੇ ਜਦੋਂ ਇਹ ਤੁਹਾਨੂੰ ਫੋਨ ਕਰਦੀ ਆ।
ਰਾਧਿਕਾ, ਆ ਕਿਸ ਮਿੱਟੀ ਦਾ ਬਣਿਆ ਆ? ਇਹਦਾ ਗੁੱਸਾ ਕਦੇ ਨਹੀਂ ਠੰਡਾ ਹੁੰਦਾ?
ਉਹ ਨਹੀਂ ਨਹੀਂ ਮੰਮੀ, ਘਰੇ ਤਾਂ ਮੇਰੇ ਨਾਲ ਚੰਗੇ ਭਲੇ ਰਹਿੰਦੇ ਨੇ। ਆ ਆਪਾਂ ਮਾੜਾ ਮੋਟਾ ਫੋਨ ਤੇ ਗੱਲ ਨਹੀਂ ਕਰ ਲੈਂਦੀਆਂ, ਉਹ ਚੀਜ਼ ਦਾ ਇਹਨਾਂ ਨੂੰ ਗੁੱਸਾ ਰਹਿੰਦਾ ਬਸ। ਹਾਂ, ਤੁਹਾਨੂੰ ਮੈਂ ਇਹ ਵੀ ਤਾਂ ਦੱਸਿਆ ਸੀ, ਜੈਸਮੀਨ ਨੂੰ ਜਦ ਦਾ ਘਰੋਂ ਬਾਹਰ ਕੱਢਿਆ, ਉਦੋਂ ਤਾਂ ਨਾ ਜ਼ਿਆਦਾ ਹੀ ਗਰਮ ਹੋ ਕੇ ਚੱਲਣ ਲੱਗ ਗਏ ਨੇ ਮੇਰੇ ਨਾਲ ਇਹ।
ਕਹਾਣੀ ਇੱਥੇ ਨਹੀਂ ਖਤਮ ਹੁੰਦੀ ਕਿ ਜੈਸਮੀਨ ਨੂੰ ਘਰੋਂ ਕੱਢਤਾ ਤੇ ਸਭ ਕੁਝ ਠੀਕ ਹੋ ਗਿਆ। ਮੈਂ ਦੇਖ ਕੇ ਆਇਆ ਉਹਨਾਂ ਦੇ ਹਾਲਾਤ, ਬਾਹਲਾ ਔਖਾ ਟਾਈਮ ਕੱਟਦੇ ਪਏ ਨੇ ਤੇ ਬੱਚੇ ਐਡਜਸਟ ਵੀ ਕਰਦੇ ਪਏ ਨੇ। ਜੇ ਤੁਸੀਂ ਚਾਹੁੰਦੇ ਹੋ ਨਾ ਮੈਂ ਤੁਹਾਡੇ ਮਾਮਾ ਧੀਆਂ ਦੇ ਵਿੱਚ ਨਾ ਬੋਲਾਂ, ਆਪਣਾ ਰਿਸ਼ਤਾ ਸਹੀ ਹੋ ਜਾਵੇ, ਤਾਂ ਜੈਸਮੀਨ ਨੂੰ ਤੇ ਉਹਦੇ ਬੱਚਿਆਂ ਨੂੰ ਆਪਾਂ ਵਾਪਸ ਘਰੇ ਬੁਲਾ ਲੈਂਦੇ ਆ। ਹਾਂ, ਮੈਂ ਉਹਨਾਂ ਦੇ ਬੱਚਿਆਂ ਦਾ ਤੇ ਉਹਦਾ ਖਰਚਾ ਨਹੀਂ ਚੱਕੂੰਗਾ। ਉਹ ਆਪਣਾ ਕਮਾਵੇ ਤੇ ਆਪਣਾ ਖਾਵੇ। ਹੁਣ ਵੀ ਤਾਂ ਬਾਹਰ ਕੰਮ ਕਰਕੇ ਆਪਣੇ ਬੱਚੇ ਪਾਲਦੀ ਪਈ ਐ, ਪਰ ਕਿਰਾਇਆਂ ਤੇ ਰਹਿਣਾ ਔਖਾ। ਇਹ ਗੱਲ ਮੰਮੀ ਜੀ ਨੂੰ ਸਮਝਾਓ।
ਇਹ ਭਾਈ ਤੁਹਾਡਾ ਪਰਿਵਾਰਿਕ ਮਸਲਾ ਆ, ਇਹਦੇ ਵਿੱਚ ਬੋਲ ਕੇ ਮੈਂ ਪਾਪ ਨਹੀਂ ਖੱਟਣਾ। ਇਹ ਤੁਸੀਂ ਆਪਣਾ ਆਪ ਸਮਝਾਓ।
ਮੰਮੀ ਜੀ, ਮੈਂ ਰੋਟੀ ਨੂੰ ਚੋਚੀ ਨਹੀਂ ਕਹਿੰਦਾ। ਦੋ ਬੱਚੇ ਨੇ ਮੇਰੇ, ਘਰ ਵਾਲੀ ਨੂੰ ਸੋਹਣਾ ਰੱਖਿਆ ਹੋਇਆ, ਬੱਚਿਆਂ ਨੂੰ ਸੋਹਣਾ ਰੱਖਿਆ, ਪੂਰਾ ਘਰ ਚਲਾਨਾ, ਸਮਝਦਾਰ ਆ ਮੈਂ। ਆ ਜਿਹੜਾ ਜੈਸਮੀਨ ਨੂੰ ਘਰੋਂ ਕੱਢਿਆ ਨਾ, ਇਹ ਮੁੱਦਾ ਵੀ ਤੁਹਾਡੇ ਤੋਂ ਹੀ ਸ਼ੁਰੂ ਹੋਇਆ। ਮੈਂ ਕਿਹੜਾ ਇਹਦੇ ਫੋਨ 'ਚ ਤੁਹਾਡੀਆਂ ਰਿਕਾਰਡਿੰਗਾਂ ਨਹੀਂ ਸੁਣੀਆਂ।
ਹਾਏ ਰੱਬਾ, ਐਡਾ ਵੱਡਾ ਇਲਜ਼ਾਮ ਸੁਣਨ ਤੋਂ ਪਹਿਲਾਂ ਮੈਂ ਮਰ ਕਿਉਂ ਨਹੀਂ ਗਈ? ਮੈਂ ਮਰ ਕਿਉਂ ਨਹੀਂ ਗਈ?
ਮੰਮੀ ਬਸ ਕਰੋ, ਮੰਮੀ ਬਸ ਵੀ ਕਰੋ ਹੁਣ।
ਮੈਂ ਮਰ ਕਿਉਂ ਨਹੀਂ ਗਈ?
ਕੀ ਤੁਸੀਂ ਸ਼ਾਮ ਦੇ ਟਾਈਮ ਤੇ ਇਹ ਹਰਕਤਾਂ ਕਰੀ ਜਾਂਦੇ ਹੋ? ਉਹ ਤਾਂ ਕੁਝ ਵੀ ਬੋਲਦੇ ਰਹਿੰਦੇ ਆ ਅਨਾਪ ਸ਼ਨਾਪ। ਹੁਣ ਤੁਸੀਂ ਉਹਨਾਂ ਦੀਆਂ ਗੱਲਾਂ ਦਾ ਗੁੱਸਾ ਕਰੋਗੇ? ਹੁਣ ਤੁਸੀਂ ਅੰਦਰ ਆ ਜਾਓਗੇ ਕਿ ਇੱਥੇ ਮਹੱਲੇ 'ਚ ਜਲੂਸ ਕੱਢਣਾ ਸਾਡਾ?
ਜਿੰਨਾ ਤੁਹਾਨੂੰ ਆਪਣੇ ਮਹੱਲੇ 'ਚ ਜਲੂਸ ਨਿਕਲਣ ਦਾ ਡਰ ਹੈ ਨਾ, ਇੰਨਾ ਤੂੰ ਮੇਰਾ ਵੀ ਮੇਰੇ ਘਰੇ ਜਲੂਸ ਕੱਢਿਆ ਪਿਆ। ਥੋੜਾ ਉੱਧਰ ਵੀ ਧਿਆਨ ਦੇ ਲੈ। ਜਿੰਨੀ ਇੱਜ਼ਤ ਤੁਹਾਡੀ ਹੈ ਨਾ ਇੱਥੇ, ਉਨੀ ਸਾਡੀ ਵੀ ਹੈਗੀ ਹੈ। ਹੁਣ ਘਰੇ ਜਾਣਾ ਕਿ ਆਪੇ ਆ ਜਾਏਂਗੀ? ਬੱਚੇ ਉਡੀਕਦੇ ਪਏ ਨੇ, ਮੰਮੀ ਮੰਮੀ ਕਰਦੇ ਪਏ ਨੇ। ਦੋ ਦਿਨ ਦਾ ਕਹਿ ਕੇ ਜਾਂਦੀ ਆ, ਹਫਤਾ ਹਫਤਾ ਇੱਥੇ ਹੀ ਰਹਿ ਲੈਂਦੀ ਆ, ਉਹ ਵੀ ਬੱਚਿਆਂ ਤੋਂ ਬਿਨਾਂ।
ਉਹ ਆ ਜਾ ਹੁਣ, ਉਹ ਘੁੱਟ ਪਾਣੀ ਤਾਂ ਪੀ ਜਾ। ਪਹਿਲਾਂ ਤਾਂ ਤੂੰ ਬਾਹਰੋਂ ਹੀ ਮੁੜ ਜਾਂਦਾ ਸੀ, ਆ ਸ਼ੁਕਰ ਆ ਪੌੜੀਆਂ ਵੀ ਚੜ੍ਹ ਕੇ ਆਇਆ ਆ।
ਮੈਂ ਨਹੀਂ ਕੋਈ ਪਾਣੀ ਪੀਣਾ, ਤੂੰ ਚੱਲੇਂਗੀ?
ਲਵਪ੍ਰੀਤ, ਆ ਪਾਣੀ ਲਿਆਈ ਆਪਣੇ ਜੀਜੇ ਲਈ।
ਹੁਣ ਮੈਂ ਨੀਚੇ ਜਾ ਕੇ ਸਕੂਟਰੀ ਤੇ ਖੜ ਕੇ ਤੇਰੀ ਵੇਟ ਕਰੂੰਗਾ, ਫਿਰ ਚੰਗੀ ਰਹੇਂਗੀ? ਮੈਂ ਕਹਿ ਰਿਹਾ ਚੱਲ ਤੇ ਚੱਲ। ਨਾਲੇ ਮੈਂ ਅੰਦਰ ਜਾ ਕੇ ਕੀ ਕਰਨਾ? ਜਿਹੜੇ ਪਰਿਵਾਰ ਦੇ ਮੈਂਬਰਾਂ ਨਾਲ ਮੇਰੀ ਬਣਦੀ ਆ, ਉਹ ਤਾਂ ਦੋਨੋਂ ਕੰਮ ਤੇ ਨੇ। ਨਾਲੇ ਅਗਲੀ ਵਾਰ ਜਦੋਂ ਇੱਧਰ ਆਣਾ, ਬੱਚਿਆਂ ਨੂੰ ਨਾਲ ਲੈ ਕੇ ਆਈ ਤੇ ਜਦੋਂ ਦਿਲ ਕੀਤਾ ਵਾਪਸ ਆ ਜੀ। ਮੈਂ ਬਾਰ-ਬਾਰ ਤੈਨੂੰ ਇੱਥੇ ਲੈਣ ਨਹੀਂ ਆਣਾ। ਜਦੋਂ ਤੂੰ ਆਨੀ ਐ, ਬਿਨਾਂ ਦੱਸੇ ਆਨੀ ਐ, ਤੇ ਜਦੋਂ ਵਾਪਸ ਉੱਧਰ ਜਾਣਾ ਹੁੰਦਾ ਹੈ, ਉਦੋਂ ਮੈਨੂੰ ਫੋਨ ਕਰਦੀ ਐ, ਲੈਣ ਆ ਜਾਓ।
ਚੱਲ ਭਰਾਵਾ, ਤੇਰੀ ਮਰਜ਼ੀ, ਨਹੀਂ ਆਣਾ ਤੇ। ਚੱਲ ਕੁੜੀਏ, ਤੇਰਾ ਬੈਗ ਪੈਕ ਕਰਾਵਾਂ ਮੈਂ।
ਉਸ ਘਰ ਦੇ ਵਿੱਚ ਦਿਲ ਨਹੀਂ ਨਾ ਲੱਗਦਾ ਜਿੱਥੇ ਆਪਣੀ ਇੱਜ਼ਤ ਨਾ ਹੋਵੇ।
ਪਰ ਉਸ ਘਰ 'ਚ ਤੇ ਉਸ ਰਿਸ਼ਤੇ 'ਚ ਜ਼ਬਰਦਸਤੀ ਐਡਜਸਟ ਵੀ ਕਰਨਾ ਪੈਂਦਾ, ਜਦੋਂ ਪਿੱਛੋਂ ਕੋਈ ਸਪੋਰਟ ਨਾ ਹੋਵੇ।
ਰੁਪਾਲੀ ਦੀਦੀ।
ਹਾਂ, ਕੀ ਹੈ? ਘਰੇ ਵੀ ਸਿਰ ਖਾਨੀ ਐ, ਨਾਲੇ ਇੱਥੇ ਵੀ ਸਿਰ ਖਾਣ ਆ ਗਈ।
ਦੀਦੀ, ਉਹ ਨਾ ਘਰ ਦਾ ਕੰਮ ਹੋ ਗਿਆ ਸੀ, ਬਸ ਚਾਬੀਆਂ ਫੜਾਉਣ ਆਈ ਸੀਗੀ।
ਇੱਕ ਮਿੰਟ, ਆ ਚੱਪਲਾਂ ਜੀਆਂ ਨਾ ਬਾਹਰ ਲਾ ਪਹਿਲਾਂ।
ਦੀਦੀ, ਮੈਂ ਚੱਪਲਾਂ ਲਾਣੀਆਂ ਹੀ ਕਿਉਂ ਐ? ਤੁਸੀਂ ਚਾਬੀ ਫੜੋ, ਮੈਂ ਜਾਵਾਂ, ਮੈਂ ਤਾਂ ਅੱਗੇ ਲੇਟ ਹੋਈ ਹੋਈ ਹਾਂ।
ਤੈਨੂੰ ਮੈਂ ਕਿੰਨੀ ਵਾਰੀ ਕਿਹਾ ਹੈ, ਜਦੋਂ ਮੇਰਾ ਮੂਡ ਅਪਸੈਟ ਹੋਇਆ ਕਰੇ ਨਾ, ਮੇਰੇ ਨਾਲ ਬਹੁਤੀ ਜ਼ਬਾਨ ਨਾ ਲੜਾਇਆ ਕਰ। ਜੇ ਮੈਂ ਤੈਨੂੰ ਕਿਹਾ ਨਾ ਚੱਪਲਾਂ ਲਾ ਤੇ ਚੱਪਲਾਂ ਲਾ।
ਚਲੋ ਠੀਕ ਹੈ। ਆ ਲਓ ਦੀਦੀ ਚਾਬੀ, ਮੈਂ ਜਾਵਾਂ।
ਅਜੇ ਨਾ ਪੰਦਰਾਂ ਮਿੰਟ ਪਏ ਆ।
ਦੀਦੀ, ਮੈਂ ਤਾਂ ਸਵੇਰੇ ਅੱਧਾ ਘੰਟਾ ਪਹਿਲੇ ਹੀ ਆ ਗਈ ਸੀ, ਨਾਲੇ ਪੰਦਰਾਂ ਮਿੰਟ ਤਾਂ ਤੁਹਾਡੀ ਦੁਕਾਨ ਤੇ ਆਉਂਦਿਆਂ ਮੈਨੂੰ ਲੱਗ ਗਏ। ਮੈਂ ਤਾਂ ਘਰ ਜਾਣ ਨੂੰ ਪਹਿਲੇ ਹੀ ਲੇਟ ਹੋ ਗਈ ਹਾਂ।
ਵੈਸੇ ਗੱਲ ਕਹਾਂ ਜੈਸਮਿਨ, ਤੁਸੀਂ ਗਰੀਬ ਲੋਕ ਨਾ ਕਦੇ ਨਹੀਂ ਅੱਗੇ ਵੱਧ ਸਕਦੇ। ਤੁਸੀਂ ਮਾੜਾ ਜਿਹਾ ਕੰਮ ਕਰਕੇ ਹੱਡ ਹਰਾਮ ਹੋ ਜਾਂਦੇ ਹੋ। ਸਾਡੇ ਅਮੀਰਾਂ ਤੋਂ ਹੀ ਕੁਝ ਸਿੱਖ ਲਓ। ਮੇਰੇ ਘਰ ਵਾਲੇ ਦਾ ਡਾਕਟਰੀ ਦਾ ਕੰਮ ਹੈ। ਸਾਡੇ ਕੋਲੇ ਗੱਡੀਆਂ ਵੀ ਦੋ ਨੇ ਤੇ ਕੋਠੀਆਂ ਵੀ ਦੋ ਨੇ। ਜੈਸਮਿਨ ਦੇਖ ਲੈ, ਸਾਨੂੰ ਕਿਸੇ ਚੀਜ਼ ਦੀ ਕਮੀ ਨਹੀਂ ਹੈ, ਬਟ ਫੇਰ ਵੀ ਮੈਂ ਪਾਰਲਰ ਖੋਲ ਕੇ ਬੈਠੀ ਆ। ਸਾਨੂੰ ਅਮੀਰਾਂ ਨੂੰ ਨਾ ਬੈਠਣ ਦੀ ਆਦਤ ਨਹੀਂ ਹੁੰਦੀ। ਸਾਡੇ ਕੋਲ ਇੰਨਾ ਪੈਸਾ ਹੁੰਦੇ ਸੁੰਦੇ ਵੀ ਸਾਨੂੰ ਹੋਰ ਪੈਸੇ ਕਮਾਉਣ ਦੀ ਆਦਤ ਪਈ ਆ, ਕਿਉਂਕਿ ਜਿੱਦਾਂ ਜਿੱਦਾਂ ਸਾਡੇ ਕੋਲ ਪੈਸਾ ਆਈ ਜਾਊਗਾ ਨਾ, ਦੁਨੀਆ ਉਦਾਂ ਹੀ ਸਾਡੇ ਮੂਹਰੇ ਝੁਕੂਗੀ ਨਾ। ਇੱਧਰ ਉੱਧਰ ਕੀ ਦੇਖਦੀ ਐ? ਤੇਰੇ ਵਰਗੀ ਛੋਟੀ ਸੋਚ ਵਾਲੇ ਬੰਦੇ ਨਾ ਛੋਟਾ ਹੀ ਸੋਚਦੇ ਹੋਣਗੇ। ਤੂੰ ਇਹੀ ਸੋਚਦੀ ਹੋਏਂਗੀ ਕਿ ਪਾਰਲਰ ਤਾਂ ਛੋਟਾ ਜਿਹਾ ਹੀ ਹੈ। ਤੈਨੂੰ ਮੈਂ ਇੱਕ ਗੱਲ ਹੋਰ ਦੱਸਦਾ, ਇਹ ਮਗਰਲੀਆਂ ਚਾਰ ਦੁਕਾਨਾਂ ਵੀ ਨਾ ਸਾਡੀਆਂ ਹੀ ਨੇ। ਸਾਨੂੰ ਨਾ ਦਿਖਾਵੇ ਦਾ ਸ਼ੌਂਕ ਨਹੀਂ ਹੈ। ਤੇ ਜੇ ਮੈਂ ਤੈਨੂੰ ਆਪਦੀਆਂ ਪ੍ਰਾਪਰਟੀਆਂ ਦੱਸਣ ਤੇ ਆਵਾਂ ਨਾ, ਚੱਲ ਛੱਡ, ਤੈਨੂੰ ਇਹ ਗੱਲਾਂ ਦੱਸ ਕੇ ਮੈਂ ਨਜ਼ਰ ਥੋੜੀ ਨਾ ਲਵਾਉਣੀ ਹੈ। ਵੈਸੇ ਵੀ ਤੁਹਾਡੇ ਗਰੀਬਾਂ ਨੇ ਨਾ ਕਦੇ ਅੱਗੇ ਵਧਣਾ ਨਹੀਂ। ਸਾਨੂੰ ਅਮੀਰਾਂ ਨੂੰ ਦੇਖ ਕੇ ਅੰਦਰ ਹੀ ਅੰਦਰ ਸੜੀ ਮੱਚੀ ਜਾਣਾ।
ਦੀਦੀ, ਆ ਦੇਖਿਓ, ਪੰਦਰਾਂ ਮਿੰਟ ਹੋ ਗਏ ਪੂਰੇ।
What do you mean ਕਿ ਪੰਦਰਾਂ ਮਿੰਟ ਹੋ ਗਏ? ਤੁਹਾਨੂੰ ਕੀ ਲੱਗਦਾ ਹੈ ਆ ਪੰਦਰਾਂ ਮਿੰਟ ਪਾਉਣ ਵਾਸਤੇ ਮੈਂ ਤੈਨੂੰ ਭਾਸ਼ਣ ਦੇ ਰਹੀ ਹਾਂ?
ਦੀਦੀ, ਇਸ ਟਾਈਮ ਨਾ ਮੇਰਾ ਵਕਤ ਬੜਾ ਹੀ ਖਰਾਬ ਚੱਲਦਾ ਪਿਆ ਤੇ ਮੈਨੂੰ ਨਾ ਤਾਨੇ ਜਿਹੇ ਸੁਣਨ ਦੀ ਆਦਤ ਪੈ ਗਈ ਹੈ, ਤੇ ਜੋ ਕੁਝ ਤੁਸੀਂ ਬੋਲਿਆ ਨਾ, ਮੈਂ ਚੁੱਪ ਕਰਕੇ ਸੁਣ ਲਿਆ। ਦੱਸੋ, ਇਹਦੇ 'ਚ ਮੇਰੀ ਗਲਤੀ ਕੀ ਹੈ?
ਦੇਖ ਜੈਸਮਿਨ, ਗਲਤੀ ਨਾ ਤੇਰੀ ਨਹੀਂ ਹੈਗੀ, ਗਲਤੀ ਤੇਰੇ ਖਸਮ ਦੀ ਹੈ, ਜਿਹੜਾ ਤੈਨੂੰ ਇੱਥੇ ਦਰ-ਦਰ ਦੀਆਂ ਠੋਕਰਾਂ ਖਾਣ ਨੂੰ ਇੱਥੇ ਛੱਡ ਗਿਆ। ਆ ਜੋ ਕੁਝ ਤੈਨੂੰ ਸੁਣਨ ਨੂੰ ਮਿਲਦਾ ਪਿਆ ਨਾ, ਇਹ ਸਭ ਉਹਦੇ ਕਰਕੇ ਹੀ ਹੈ। ਤੇ ਸੁਣ ਮੇਰੀ ਗੱਲ, ਇਹ ਸਭ ਤੈਨੂੰ ਸੁਣਨਾ ਪੈਣਾ ਹੈ।
ਦੀਦੀ, ਕੰਮ ਤੁਹਾਡੇ ਕੋਲ ਮੈਂ ਕਰਦੀ ਪਈ ਆ, ਉਹਨਾਂ ਨੂੰ ਤੁਸੀਂ ਚੰਗਾ ਮਾੜਾ ਕਿਉਂ ਬੋਲੀ ਜਾ ਰਹੇ ਹੋ? ਉਹਨਾਂ ਨੂੰ ਤੇ ਨਾ ਵਿੱਚ ਇਨਵੋਲਵ ਕਰੋ।
ਕੀ ਕਿਹਾ, ਕੀ ਕਿਹਾ? ਦੁਬਾਰਾ ਬੋਲੀ, ਇਨਵੋਲਵ? ਤੈਨੂੰ ਅੰਗਰੇਜ਼ੀ ਵੀ ਆਉਂਦੀ ਹੈ?
ਤੁਹਾਨੂੰ ਕਹੀ ਤਾਂ ਜਾ ਰਹੀ ਹਾਂ ਕਿ ਮੇਰਾ ਵਕਤ ਹੁਣ ਮਾੜਾ ਹੋਇਆ ਹੈ, ਪਹਿਲੀ ਜ਼ਿੰਦਗੀ ਤਾਂ ਮੇਰੀ ਵੀ ਰਾਜਿਆਂ ਵਾਲੀ ਸੀ। ਸਾਡੇ ਘਰੇ ਵੀ ਨਾ ਕੰਮ ਵਾਲੀ ਲੱਗੀ ਹੋਈ ਸੀਗੀ, ਜੇ ਉਹਨੂੰ ਕਿਸੇ ਚੀਜ਼ ਦੀ ਵੀ ਲੋੜ ਪੈਂਦੀ ਸੀ ਨਾ, ਸਾਰੀਆਂ ਜ਼ਰੂਰਤਾਂ ਮੈਂ ਪੂਰੀਆਂ ਕਰਦੀਆਂ ਸੀ। ਇੱਥੋਂ ਤੱਕ ਕਿ ਉਹਦਾ ਇੱਕ ਬੱਚਾ ਸੀਗਾ, ਉਹਦੇ ਸਕੂਲ ਦੀ ਫੀਸ ਤੱਕ ਮੈਂ ਦਿੰਦੀ ਸੀ। ਸਾਡੇ ਕੋਲ ਵੀ ਨਾ ਸਨਰੂਫ ਵਾਲੀ ਗੱਡੀ ਹੈ, ਪਰ ਇਹਨਾਂ ਚੀਜ਼ਾਂ ਦਾ ਨਾ ਦੀਦੀ ਕਦੇ ਮਾਣ ਨਹੀਂ ਕੀਤਾ। ਉਸ ਰੱਬ ਨੂੰ ਨਾ ਹਾਜ਼ਰ ਨਾਜ਼ਰ ਕਰਕੇ ਇੱਕ ਗੱਲ ਕਹਿਨੀ ਆ, ਜੇ ਉਹ ਦੇ ਸਕਦਾ ਨਾ ਦੀਦੀ, ਤੇ ਇੱਕ ਮਿੰਟ 'ਚ ਖੋ ਵੀ ਸਕਦਾ।
ਉਹੀ ਤਾਂ ਮੈਂ ਕਹਿ ਰਹੀ ਹਾਂ, ਕੀਤਾ ਹੋਣਾ ਕੋਈ ਮਾੜਾ ਕੰਮ ਜ਼ਿੰਦਗੀ 'ਚ, ਤਾਂ ਹੀ ਤਾਂ ਰੱਬ ਨੇ ਤੈਨੂੰ ਠਾਹ ਥੱਲੇ ਸੁੱਟਿਆ।
ਹਾਂਜੀ ਦੀਦੀ, ਬਹੁਤ ਮਾੜੇ ਕੰਮ ਕੀਤੇ ਆ ਮੈਂ। ਆ ਲੋਕਾਂ ਦੇ ਬੱਚੇ ਦੇ ਸਕੂਲ ਦੀਆਂ ਫੀਸਾਂ ਦਿੰਦੀ ਰਹੀ, ਕਿੰਨਾ ਮਾੜਾ ਕੰਮ ਹੈ। ਆ ਲੋਕਾਂ ਦੇ ਦੁੱਖ 'ਚ ਖੜੀ ਰਹੀ, ਕਿੰਨਾ ਮਾੜਾ ਕੰਮ ਹੈ। ਇੱਥੋਂ ਤੱਕ ਕਿ ਲੋਕਾਂ ਦੇ ਘਰਾਂ 'ਚ ਰਾਸ਼ਨ ਪਵਾਉਂਦੀ ਰਹੀ, ਇਸ ਤੋਂ ਮਾੜਾ ਕੰਮ ਹੋਰ ਕੀ ਹੋ ਸਕਦਾ ਦੀਦੀ?
ਤੇਰਾ ਮਤਲਬ ਕੀ ਹੈ?
ਮਤਲਬ ਇਹ, ਕਿਸੇ ਦਾ ਜਿੰਨਾ ਮਰਜ਼ੀ ਕਰ ਲੋ, ਸਾਡੇ ਵੇਲੇ ਅਗਲੇ ਦੇ ਹੱਥ ਖੜੇ ਨੇ।
ਦੇਖ ਜੈਸਮਿਨ, ਤੇਰੀ ਗੱਲ ਵਿੱਚ ਹੀ ਤੇਰਾ ਜਵਾਬ ਹੈ। ਤੂੰ ਵੀ ਚਾਹੁੰਦੀ ਹੈ ਨਾ ਕਿ ਮੈਂ ਤੇਰਾ ਕਰਾਂ, ਪਰ ਮੈਂ ਤੇਰਾ ਕਿਉਂ ਕਰਾਂ? ਮੁੜ ਕੇ ਖੜਦਾ ਕੌਣ ਹੈ? ਜੇ ਇਸ ਦੁਨੀਆ 'ਚ ਜੀਣਾ ਹੈ ਨਾ ਜੈਸਮਿਨ, ਇਹਨੂੰ ਤੇ ਇਹਨੂੰ ਕੰਮ ਤੇ ਲਾਓ।
ਦੀਦੀ, ਤੁਸੀਂ ਗੁੱਸੇ ਵਿੱਚ ਨਾ ਪਤਾ ਨਹੀਂ ਕੀ ਕੀ ਬੋਲ ਜਾਂਦੇ ਹੋ, ਤੁਹਾਨੂੰ ਖੁਦ ਨੂੰ ਨਹੀਂ ਸਮਝ ਆਉਂਦੀ। ਮੈਂ ਤੇ ਕਹਿੰਦੀ ਹਾਂ ਕਿ ਤੁਸੀਂ ਇਹ ਸੋਚੋ ਕਿ ਕਦੀ ਮੇਰੇ ਤੇ ਮਾੜਾ ਟਾਈਮ ਹੀ ਨਾ ਆਵੇ। ਜੇ ਤੁਹਾਡੇ ਤੇ ਮਾੜਾ ਟਾਈਮ ਨਹੀਂ ਆਏਗਾ ਤਾਂ ਤੁਹਾਨੂੰ ਕਿਸੇ ਦੀ ਲੋੜ ਹੀ ਨਹੀਂ ਪਏਗੀ। ਨਾਲੇ ਦੀਦੀ, ਹਰ ਕੋਈ ਨਾ ਪਿੱਠ ਦਿਖਾਉਣ ਵਾਲਾ ਨਹੀਂ ਹੁੰਦਾ। ਜਿਨ੍ਹਾਂ ਕੋਲ ਕੁਛ ਵੀ ਨਹੀਂ ਨਾ ਹੁੰਦਾ, ਕਈ ਵਾਰ ਉਹ ਵੀ ਹਿੱਕ ਤਾਨ ਕੇ ਖੜੇ ਹੋ ਜਾਂਦੇ ਨੇ।
ਚੱਲ ਹੋ ਗਈਆਂ ਤੇਰੀਆਂ ਫਿਲਮੀਆਂ ਗੱਲਾਂ। ਇਹ ਚੀਜ਼ਾਂ ਨਾ ਫਿਲਮਾਂ 'ਚ ਹੀ ਚੰਗੀ ਲੱਗਦੀਆਂ ਨੇ, ਅਸਲ ਜ਼ਿੰਦਗੀ ਵਿੱਚ ਨਹੀਂ।
ਹਾਂਜੀ ਦੀਦੀ, ਮੈਂ ਚਲ ਜਾਂਦੀ ਹਾਂ। ਮੈਂ ਕਹਿੰਦੀ ਵੀ ਸੀ ਮੇਰਾ ਮਹੀਨਾ ਪੂਰਾ ਹੋ ਗਿਆ ਸੀ, ਬਲਕਿ ਪੰਜ ਦਿਨ ਉੱਪਰ ਹੀ ਹੋ ਗਏ ਨੇ, ਮੈਨੂੰ ਪੈਸੇ ਦੇ ਦਿੰਦੇ।
ਵੈਸੇ ਜੈਸਮੀਨ, ਮੇਰੀ ਨਾ ਇੱਕ ਆਦਤ ਹੈ ਜਿਹੜੀ ਤੈਨੂੰ ਪਤਾ ਨਹੀਂ, ਅੱਜ ਉਹ ਵੀ ਦੱਸ ਦਿੰਨੀ ਆ। ਜੇ ਮੇਰੇ ਤਾਈਂ ਕੰਮ ਹੋਵੇ ਨਾ ਤਾਂ ਮੇਰੇ ਨਾਲ ਮਿੱਠੇ ਬਣ ਕੇ ਰਹੀਂ। ਜੇ ਮੇਰੇ ਮੂਹਰੇ ਬਹੁਤੀ ਜ਼ੁਬਾਨ ਚਲਾਏਂਗੀ, ਫਿਰ ਮੈਂ ਨਾ ਈਗੋ ਤੇ ਲੈ ਜਾਂਦੀ ਆ। ਹੁਣ ਤੂੰ ਮੈਨੂੰ ਚਾਰ ਪੰਜ ਗੱਲਾਂ ਸੁਣਾ ਦਿੱਤੀਆਂ ਨੇ, ਇਸ ਕਰਕੇ ਤੇਰੇ ਪੈਸੇ ਚਾਰ ਪੰਜ ਦਿਨ ਨਾ ਬਾਅਦ ਹੀ ਮਿਲਣਗੇ।
ਜੈਸਮੀਨ, ਤੇਰਾ ਨਾ ਸਬਰਾਂ ਦਾ ਸਫ਼ਰ ਸ਼ੁਰੂ ਹੈ ਤੇ ਤੈਨੂੰ ਹਰ ਕਿਸੇ ਦੀਆਂ ਸੁਣਨੀਆਂ ਪੈਣੀਆਂ ਨੇ। ਜੇ ਤੂੰ ਇਹਨੂੰ ਜਵਾਬ ਦਿੱਤਾ, ਇਹ ਨਾ ਹੋਵੇ ਜਿੱਥੇ ਚਾਰ ਦਿਨ ਪੈਸੇ ਲੇਟ ਦੇਣੇ ਐ, ਇਹ ਤੈਨੂੰ ਦਵੇ ਹੀ ਨਾ। ਸਬਰ, ਸਬਰ ਕਰ ਲੈ ਜੈਸਮੀਨ। ਚਲੋ ਠੀਕ ਹੈ ਦੀਦੀ, ਮੈਂ ਚਲਦੀ ਹਾਂ।
ਇੱਕ ਮਿੰਟ, ਇੱਕ ਮਿੰਟ।
ਲੱਗਦਾ ਕੋਈ ਟਾਂਚ ਰਹਿ ਗਈ ਤੁਹਾਡੀ ਮਾਰਨ ਵਾਲੀ, ਮਾਰ ਲਓ ਦੀਦੀ।
ਮੇਰੀ ਗੱਲ ਸੁਣ, ਭਾਜੀ ਤੇਰਾ ਸਵੇਰੇ ਹੀ ਕਲੀਨਿਕ ਚਲਾ ਗਿਆ ਸੀ ਤਾਂ ਉਸ ਤੋਂ ਇੱਕ ਘੰਟੇ ਬਾਅਦ ਮੈਂ ਪਾਰਲਰ ਆ ਗਈ ਆ ਤੇ ਮਗਰੋਂ ਇੱਕ ਘੰਟਾ ਤੂੰ ਘਰ ਵਿੱਚ ਰਹੀ ਐ, ਕਿਤੇ ਕੁਛ ਚੱਕ ਤਾਂ ਨਹੀਂ ਲਿਆ? ਇੱਕ ਮਿੰਟ, ਪਿੱਛੇ ਨਾ ਜਾ, ਇੱਧਰ ਆ ਕੇ ਨਾ ਤਲਾਸ਼ੀ ਕਰਵਾ ਮੈਨੂੰ।